ਕੀਤੀ ਹੈ। ਇਹ ਮਹਿਕਮਾ ਔਕਾਲ ਜੀ ਉਦੋਂ ਮੇਰੇ ਕੋਲੇ ਸੀ, ਜਦੋਂ ਮੈਂ ਪੂਰੇ ਪੰਜਾਬ 'ਚ ਲਾਗੂ ਕਰਵਾਇਆ ਵੀ ਭਾਈ ਜਿਹੜੀ ਮਰਜ਼ੀ ਚੇਨ ਹੋਵੇ ਵੱਡੇ ਕਿਸੇ ਹੋਟਲ ਦੀ, ਉਹਨੂੰ ਉੱਪਰ ਪੰਜਾਬੀ ਜਿਹੜੀ ਆ ਉਹ ਲਿਖਣੀ ਪਊਗੀ। ਤੇ ਅੱਜ ਤੁਸੀਂ ਮੋਹਾਲੀ ਵਰਗੇ, ਜਲੰਧਰ, ਅੰਮ੍ਰਿਤਸਰ ਵਰਗੇ ਸ਼ਹਿਰਾਂ 'ਚ ਜਿਹੜੀ ਆ ਉੱਪਰ ਪੰਜਾਬੀ ਜਿਹੜੀ ਹੈ ਉਹ ਲਿਖੀ ਹੋਈ ਹੈ। ਸੋ ਉਦੋਂ ਦੀ ਸ਼ੁਰੂਆਤ ਹੋਈ। ਚਲੋ ਮੈਨੂੰ ਇਹ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ, ਮੁੱਖ ਮੰਤਰੀ ਸਾਹਿਬ ਦਾ ਵੀ ਭਾਈ ਜਿਨ੍ਹਾਂ ਨੇ ਉਦੋਂ ਮੈਨੂੰ ਮਹਿਕਮਾ ਮਿਲਿਆ ਤੇ ਉਹਦੇ 'ਚ ਕੰਮ ਕਰਨ ਦਾ ਜਿਹੜਾ ਮੌਕਾ ਮਿਲਿਆ। ਤੇ ਬਾਕੀ ਮੈਂ ਭਰਾਵੋ ਅੱਜ ਤੁਹਾਡੇ ਕੋਲੇ ਸਾਰਿਆਂ ਕੋਲੇ ਬੇਨਤੀ ਲੈ ਕੇ ਆਇਆ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਭਾਈ ਮੈਨੂੰ ਐਮਪੀ ਦਾ ਉਮੀਦਵਾਰ ਆਮ ਆਦਮੀ ਪਾਰਟੀ ਨੇ ਤੁਹਾਡੀ ਲੋਕ ਸਭਾ ਸੰਗਰੂਰ ਤੋਂ ਐਲਾਨਿਆ ਤੇ ਸੰਗਰੂਰ ਲੋਕ ਸਭਾ ਦੇ ਅੰਦਰ ਜਿੰਨੇ ਪਿੰਡ ਪੈਂਦੇ ਆ ਤੇ ਜਿੰਨੀਆਂ ਸਿਆਸੀ ਪਾਰਟੀਆਂ ਨੇ, ਉਹਨਾਂ ਪਿੰਡਾਂ ਦੇ ਵਿੱਚੋਂ ਕੇਵਲ ਇੱਕ ਉਮੀਦਵਾਰ ਹੈ ਵੀ ਭਾਈ ਜਿਹੜਾ ਤੁਹਾਡਾ ਭਰਾ ਹੈਗਾ।